ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਥ ਅਕਾਲੀ ਦਲ ਦਾ ਇੱਕ ਨਿਮਾਣਾ ਵਰਕਰ ਹੋਣ ਦੇ ਨਾਤੇ ਜੋ ਅੱਜ ਕੱਲ ਪਾਰਟੀ ਦੇ ਵਿੱਚ ਘਟਨਾਕ੍ਰਮ ਚੱਲ ਰਹੇ, ਉਸ ਦੇ ਸਬੰਧ ਦੇ ਵਿੱਚ ਮੈਂ ਜੋ ਬਾਗੀ ਧੜਾ ਉਸ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੋ ਵੀ ਤੁਸੀਂ ਆਪਣੇ ਗਿਲੇ ਸ਼ਿਕਵੇ ਆ, ਉਸ ਨੂੰ ਪਾਰਟੀ ਪਲੇਟਫਾਰਮ ਤੇ ਰੱਖਣਾ ਚਾਹੀਦਾ ਤੁਹਾਨੂੰ, ਤੇ ਰੱਖੋ। ਦੇਖੋ, ਤੁਸੀਂ ਯੂਥ ਅਕਾਲੀ ਦਲ ਨੂੰ ਸੇਧ ਦੇਣੀ ਆ, ਤੁਹਾਥੋਂ ਸਿੱਖਣਾ, ਪਰ ਤੁਸੀਂ ਆਪਣੀਆਂ ਕਾਟੋ ਕਲੇਸ਼ ਦੇ ਵਿੱਚ ਪਾ ਕੇ ਇਕੱਲਾ ਪਾਰਟੀ ਦਾ ਨਹੀਂ, ਤੁਸੀਂ Punjab ਦਾ ਵੀ ਨੁਕਸਾਨ ਕਰ ਰਹੇ ਹੋ। ਬਹੁਤ ਸਤਿਕਾਰਯੋਗ, ਬੜੇ ਸੀਨੀਅਰ ਹੋ। ਜੇ ਤੁਸੀਂ ਕੁਰਬਾਨੀਆਂ ਦੇ ਨਾਂ ਤੇ ਵੀ ਅਸੀਂ ਪਾਰਟੀ ਵਾਸਤੇ, Punjab ਵਾਸਤੇ ਕੁਰਬਾਨੀਆਂ ਕੀਤੀਆਂ, ਤਾਂ ਤੁਸੀਂ ਸੱਤਾ ਦੇ ਵਿੱਚ ਪਾਰਟੀ ਵੱਲੋਂ, ਸਰਕਾਰ ਵੱਲੋਂ ਸਭ ਤੋਂ ਟੌਪ ਦੇ ਤੁਸੀਂ ਮਹਿਕਮੇ ਤੇ ਪੋਜੀਸ਼ਨਾਂ ਤੁਸੀਂ ਮਾਣੀਆਂ। ਇਹੋ ਜਿਹੇ ਵੀ ਵਰਕਰ ਹੋਣਗੇ ਜਿਨ੍ਹਾਂ ਨੂੰ ਅੱਜ ਤੱਕ ਪਿੰਡ ਦੇ ਵਿੱਚ ਕੋਈ ਕੰਮ ਵੀ ਨਹੀਂ ਪਿਆ ਤੇ ਪਰ ਫਿਰ ਵੀ ਉਹ ਕਹਿੰਦੇ ਅਸੀਂ Shiromani Akali Dal ਦੇ ਨਾਲ ਆ, ਕਿਉਂਕਿ Punjab ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਸਾਡੀ ਪਾਰਟੀ ਹੈ। ਸੋ ਤੁਸੀਂ ਜੋ ਇਹ ਕੁਝ ਚੱਲ ਰਿਹਾ, ਇਸ ਦੇ ਨਾਲ ਇਕੱਲਾ ਪਾਰਟੀ ਦਾ ਨਹੀਂ, ਇਸ ਦੇ ਨਾਲ ਤੁਸੀਂ Punjab ਦਾ ਵੀ ਨੁਕਸਾਨ ਕਰ ਰਹੇ ਹੋ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਇਸ ਗੱਲ ਦੀ, ਜੋ ਵੀ ਤੁਹਾਡੇ ਗਿਲੇ ਸ਼ਿਕਵੇ ਆ, ਤੁਸੀਂ ਉਹ ਪਾਰਟੀ ਪਲੇਟਫਾਰਮ ਦੇ ਦਫ਼ਤਰ ਦੇ ਵਿੱਚ ਆ ਕੇ ਕਰੋ। ਜੇ ਤੁਸੀਂ ਗੱਲ ਆਪਾਂ ਸਵਾਲਾਂ ਵਾਲੇ ਪਾਸੇ ਚੱਲ ਗਏ ਜਾਂ ਉਂਗਲਾਂ ਵਾਲੇ ਪਾਸੇ ਚੱਲ ਗਏ, ਤਾਂ ਤੁਸੀਂ ਕੱਲ ਆਪਣੀ ਇੱਕ ਇੰਟਰਵਿਊ ਦੇ ਵਿੱਚ ਹੀ ਤੁਹਾਡੇ ਇੱਕ ਬਾਗੀ ਧੜਾ ਵੀ ਕੋਈ ਅਸੀਂ ਨਾਂ ਨਹੀਂ ਦਿੱਤਾਗਾ। ਇਹ ਦੇਖੋ, ਤੁਹਾਨੂੰ ਆਪਦੀ ਆ ਵੀ ਪਹਿਲਾਂ ਹੀ ਬਾਗੀ ਧੜਾ ਐਲਾਨ ਦਿੱਤਾ ਗਿਆ। Shiromani Akali Dal ਇੱਕੋ ਹੀ ਆ, ਉਹ Shiromani Akali Dal ਸਰਦਾਰ Sukhbir Singh Badal ਦੇ ਨਾਲ ਆ, ਜਿਨ੍ਹਾਂ ਨੂੰ ਉਹਨਾਂ ਨੇ ਆਪ ਪ੍ਰਧਾਨ ਬਣਾਇਆ ਤੇ ਉਹ ਅੱਜ ਵੀ ਮਾਣ ਕਰਦੇ ਉਹਨਾਂ ਦੇ ਵਰਕਿੰਗ ਤੇ, ਉਹਨਾਂ ਦੇ ਸਟਾਈਲ ਸਭ ਕਾਸੇ ਤੇ, ਉਹਨਾਂ ਦੀ ਡਿਵੈਲਪਮੈਂਟ ਤੇ, ਜੋ ਉਹਨਾਂ ਨੇ ਆਪਦੇ ਰਾਜ ਭਾਗ ਦੇ ਵਿੱਚ ਕੀਤਾ, ਚਾਹੇ ਉਹ ਤੁਸੀਂ Punjab ਵਾਸਤੇ ਕਰ ਲਈਏ ਤੇ ਜਾਂ ਅਸੀਂ ਆਪਣੇ ਧਾਰਮਿਕ ਸਥਾਨਾਂ ਵਾਸਤੇ ਵੀ ਗੱਲ ਕਰੀਏ। ਤੁਹਾਨੂੰ ਬਾਗੀ ਧੜੇ ਨੂੰ ਬੇਨਤੀ ਇਸ ਕਰਕੇ ਬਾਰ-ਬਾਰ ਕਰ ਰਹੇ ਆ, ਇਹ ਜੋ ਕੁਝ ਹੋ ਰਿਹਾ, ਤੁਸੀਂ ਉਂਗਲ ਦੀ ਗੱਲ ਕਰੀ, ਜੇ ਉਂਗਲ ਤੁਸੀਂ ਇੱਕ ਉਧਰ ਕਰੋਗੇ ਤਾਂ ਤਿੰਨ ਤੁਹਾਡੇ ਵੱਲ ਵੀ ਹੋ ਰਹੀਆਂ। ਇਹ ਤੁਹਾਡੀ ਗੱਲ ਤੁਹਾਡੇ ਤੇ ਵੀ ਕੋਟ ਹੁੰਦੀ ਆ, ਨਾ ਕਿ ਇਹ ਕਿਸੇ ਤੇ ਹੁੰਦੀ ਆ। ਤੇ ਸਾਨੂੰ ਉਹ ਵੀ ਸਮਾਂ ਯਾਦ ਹੈ ਜਦੋਂ ਇਹ ਜੇ ਗੱਲਾਂ ਅਸੀਂ ਕੋਈ ਸਲਾਹ ਸੁਝਾਅ ਦਿੰਦੇ ਸੀਗੇ ਤਾਂ ਤੁਸੀਂ ਇਹ ਪਹੁੰਚਾਉਣਾ ਹੁੰਦਾ ਸੀਗਾ, ਪਰ ਜੇ ਤੁਸੀਂ ਨਹੀਂ ਪਹੁੰਚਾਏ ਤਾਂ ਬਰਾਬਰ ਜੇ ਕੋਈ ਗੱਲ 'ਚ ਕੋਈ ਕਮੀ ਪੇਸ਼ੀ ਕਿਸੇ ਪਾਰਟੀ 'ਚ ਕਿਸੇ ਥਾਂ ਤੇ ਰਹਿ ਗਈ ਆ, ਉਸ ਦੇ ਬਰਾਬਰ ਹਿੱਸੇਦਾਰ ਹੋ। ਤੁਸੀਂ ਪਾਸੇ ਹੋ ਕੇ ਇਸ ਗੱਲ ਤੋਂ ਆਪਣਾ ਖਹਿੜਾ ਨਹੀਂ ਛੁਡਵਾ ਸਕਦੇ ਜਾਂ ਆਪਦੇ ਆਪ ਨੂੰ ਅਲੱਗ ਕਰਕੇ ਤੁਸੀਂ ਸੱਚੇ ਨਹੀਂ ਸਾਬਤ ਹੋ ਸਕਦੇ। ਇਹ ਸਭ ਲੋਕ ਵੀ ਜਾਣਦੇ ਇਸ ਗੱਲ ਨੂੰ। ਸੋ ਤੁਸੀਂ ਆਪਣੇ ਨਿੱਜੀ ਹਿੱਤਾਂ ਦੇ ਲਈ, ਮੈਂ ਕਿਸੇ ਖਾਸ ਵਿਸ਼ੇਸ਼ ਦਾ ਨਾਮ ਲੈ ਕੇ ਨਹੀਂ ਦੱਸਣਾ ਚਾਹੁੰਦਾ, ਸਭ ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਦਾ ਟਾਈਮ ਆ, ਸਭ ਪਾਰਟੀ ਦੇ ਵਿੱਚ ਵੀ ਪਤਾ ਵੀ ਕੌਣ ਕਿਵੇਂ ਸੀ, ਕੌਣ ਕਿਵੇਂ ਸੀਗਾ। ਸੋ ਬੇਨਤੀ ਇਹੀ ਹੈ ਵੀ ਜੋ ਵੀ ਤੁਸੀਂ ਮਨਮੁਟਾਵ ਆ ਪਾਰਟੀ ਨੂੰ ਤਕੜਾ ਕਰਨ ਵਾਸਤੇ ਤੁਸੀਂ ਦਿਲੋਂ ਜੇ ਜਾਨ ਲਾਉਣੇ ਹੋ, ਤਾਂ ਮੈਂ ਸਮਝਦਾ ਤੁਸੀਂ ਇਹ ਸਾਰੀਆਂ ਗੱਲਾਂ ਪਹਿਲੇ ਦਿਨ ਤੋਂ ਹੁਣ ਤੱਕ ਤੁਸੀਂ Punjab ਦੇ Shiromani Akali Dal ਦੇ ਦਫ਼ਤਰ ਦੇ ਵਿੱਚ ਰੱਖਣੀਆਂ ਸੀਗੀਆਂ ਤੇ ਉਸ ਪਲੇਟਫਾਰਮ ਤੇ ਗੱਲ ਕਰਨੀ ਚਾਹੀਦੀ ਸੀ, ਨਾ ਕਿ ਅਸੀਂ ਪਹਿਲੇ ਦਿਨ ਤੋਂ ਹੀ ਪਾਸੇ ਜਾ ਕੇ ਤੇ ਮੀਟਿੰਗਾਂ ਸ਼ੁਰੂ ਕਰ ਦਿੰਦੇ। ਸੋ ਵਾਰ-ਵਾਰ ਤੁਹਾਨੂੰ ਫੇਰ ਬੇਨਤੀ ਹੱਥ ਜੋੜ ਕੇ ਵੀ ਇਸ ਦੇ ਨਾਲ ਜਿੱਥੇ ਪਾਰਟੀ ਦਾ ਨੁਕਸਾਨ ਹੋ ਰਿਹਾ, ਆਉਣ ਵਾਲੇ ਸਮੇਂ 'ਚ Punjab ਦਾ ਵੀ ਤੁਸੀਂ ਨੁਕਸਾਨ ਕਰੋਗੇ। ਦੇਖੋ, Punjab ਦਾ ਜੇ ਭਲਾ ਕਰਦੇ Shiromani Akali Dal ਹੀ ਕਰ ਸਕਦੀ ਹੈ ਤੇ ਉਹਨਾਂ ਨੇ ਹੀ ਅੱਜ ਤੱਕ ਡਿਵੈਲਪਮੈਂਟ ਤੇ ਭਲਾ ਕਰਿਆ। ਸੋ ਇੰਨੀਆਂ ਬੇਨਤੀਆਂ ਦੇ ਨਾਲ ਜਿੰਨਾ Shiromani Akali Dal, ਯੂਥ ਅਕਾਲੀ ਦਲ, ਤੁਸੀਂ ਮੈਂ ਪੋਜੀਸ਼ਨਾਂ ਦੀ ਗੱਲ ਕੀਤੀ, ਪੋਜੀਸ਼ਨਾਂ ਤੁਸੀਂ ਹੰਢਾਈਆਂ ਨੇ। ਤੁਸੀਂ ਜੇ ਤਿਆਗ ਦੀ ਗੱਲ ਕਰਦੇ ਹੋ ਤਾਂ ਤਿਆਗ ਫਿਰ ਸਭ ਤੋਂ ਪਹਿਲਾਂ ਤੁਹਾਨੂੰ ਕਰਨਾ ਚਾਹੀਦਾ। ਤੁਸੀਂ ਅੱਜ ਨਵਿਆਂ ਨੂੰ ਮੌਕਾ ਦਿਓ, ਅੱਗੇ ਲਾਓ, ਕਿਉਂਕਿ ਉਹ ਜੇ ਤੁਸੀਂ ਆਪਣੀ ਪਰਸਨਲ ਗ੍ਰਾਫ ਦੀ ਗੱਲ ਕਰੋ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਤਾਂ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੁਝ ਬੋਲਣ ਦੀ ਲੋੜ ਵੀ ਹੈਗੀ ਹੈ। ਸੋ ਫਿਰ ਬੇਨਤੀ ਹੈ ਵੀ ਜਿੰਨੇ ਵੀ ਆਪਣੇ ਮਨ ਮੁਟਾਵ ਆ, ਜੋ ਸੁਝਾਅ ਉਹ ਪਾਰਟੀ ਪਲੇਟਫਾਰਮ ਤੇ ਦਿੱਤੇ ਜਾਣ, ਤਾਂ ਕਿ ਆਪਾਂ ਪਾਰਟੀ ਨੂੰ ਤਕੜਾ ਕਰ ਸਕੀਏ ਤੇ Punjab ਦੀ ਬਿਹਤਰੀ ਲਈ Shiromani Akali Dal ਨੂੰ ਆਪਾਂ ਦੁਬਾਰਾ ਸਰਕਾਰ ਦੇ ਵਿੱਚ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।